ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਗੁਰਦਾਸਪੁਰ ਦੇ ਪਿੰਡ ਡਾਲੂਆਣਾ 'ਚ ਸਾਬਕਾ ਸਰਪੰਚ ਨੇ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਇਲਜ਼ਾਮ ਜਿਨ੍ਹਾਂ ਤੇ ਲੱਗਿਆ, ਉਸ ਤੋਂ ਬਾਅਦ ਸਨਸਨੀ ਹੋਰ ਫੈਲ ਗਈ। ਅਠੱਤੀ ਸਾਲਾ ਗੁਰਵਿੰਦਰ ਸਿੰਘ ਨੇ ਆਪਣੀ ਮੌਤ ਦਾ ਜ਼ਿੰਮੇਵਾਰ ਆਪਣੇ ਹੀ ਮਾਪਿਆਂ ਨੂੰ ਦੱਸਿਆ। ਮਤਰੇਈ ਮਾਂ ਤੇ ਪੁਲਿਸ 'ਚੋਂ ਰਿਟਾਇਰ ਪਿਤਾ ਦਾ ਨਾਂ ਗੁਰਵਿੰਦਰ ਸਿੰਘ ਸੁਸਾਈਡ ਨੋਟ 'ਚ ਲਿਖ ਗਿਆ। ਮਾਪੇ ਸਮੇਤ ਗੁਰਵਿੰਦਰ ਨੇ ਛੇ ਲੋਕਾਂ ਨੂੰ ਖੁਦਕੁਸ਼ੀ ਲਈ ਜ਼ਿੰਮੇਵਾਰ ਦੱਸਿਆ। ਇਲਜ਼ਾਮ ਲੱਗੇ ਕਿ ਜਾਇਦਾਦ ਲਈ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮੇਰੇ ਦਾਦਾ ਜੀ ਤੋਂ ਜ- ਦਾਦਾ ਦਾਦੀ ਜੀ ਸਾਨੂੰ, ਮੇਰੇ ਪਾਪਾ ਨੂੰ ਫੋਨ ਕਰ ਕਰਕੇ ਧਮਕਾਉਂਦੇ ਸੀ। ਕਦੀ ਫੋਨ ਕਰ ਦੇਣਾ, ਕਦੀ ਇੱਥੇ ਆ ਕੇ ਲੜਾਈ ਝਗੜਾ ਕਰਨਾ, ਗਾਲੀ ਗਲੋਚ ਕਰਦੇ ਸੀ ਅਤੇ ਧਮਕੀਆਂ ਵਗੈਰਾ ਦਿੰਦੇ ਸੀ ਕਿ ਪ- ਪੈਲੀ 'ਚ ਵੜ ਕੇ ਖੂਨ ਖਰਾਬਾ ਹੋ ਜਾਊਗਾ ਅਤੇ ਬ- ਬਹੁਤ ਜ਼ਿਆਦਾ ਸਾਨੂੰ ਜ਼ਲੀਲ ਕਰਦੇ ਸੀ। ਅਤੇ ਇੱਕ ਦਿਨ ਤਾਂ ਕਿਸ ਜੇ ਕੋਈ ਸਾਡੇ ਨਾਲ ਕੂਣ ਬੋਲਣ ਹੈਗਾ ਕਿਸੇ ਦਾ, ਉਹਨੂੰ ਵੀ ਸਾਡੇ ਨਾਲ ਭੜਕਾਉਂਦੇ ਸੀ ਅਤੇ ਲੜਦੇ ਸੀ ਸਾਡੇ ਨਾਲ, ਅਤੇ ਇਸ ਲਈ ਮੇਰੇ ਪਾਪਾ ਬਹੁਤ ਟੈਨਸ਼ਨ 'ਚ ਰਹਿੰਦੇ ਸੀ। ਅਤੇ ਉਹ ਕੱਲ੍ਹ ਰਾਤ ਜਦੋਂ ਉਹ ਘਰ ਆਏ ਤਾਂ ਮੈਨੂੰ ਆਖਿਆ ਕਿ ਬੇਟਾ, ਖਾਣਾ ਪਾ ਦੇ। ਮੈਂ ਰੋਟੀ ਪਾ ਕੇ ਬਾਹਰ ਗਿਆ ਅਤੇ ਮੈਨੂੰ ਇੱਕ ਫਾਇਰਿੰਗ ਦੀ ਆਵਾਜ਼ ਸੁਣੀ। ਮੈਂ ਅੰਦਰ ਆਇਆ ਅਤੇ ਦੂਸਰੀ ਫ ਗੋਲੀ ਪਾਪਾ ਨੇ ਆਪਣੇ ਸਿਰ 'ਚ ਲਗਾ ਲਈ।
ਪੁਲਿਸ ਨੇ ਸੁਸਾਈਡ ਨੋਟ ਆਪਣੇ ਕਬਜ਼ੇ 'ਚ ਲੈ ਲਿਆ ਹੈ। ਜਿਨ੍ਹਾਂ ਲੋਕਾਂ ਤੇ ਮੌਤ ਲਈ ਉਕਸਾਉਣ ਦੇ ਇਲਜ਼ਾਮ ਲੱਗੇ ਨੇ, ਉਹ ਫਰਾਰ ਨੇ। ਮੁਲਜ਼ਮਾਂ ਦੀ ਭਾਲ ਲਈ ਪੁਲਿਸ ਪਾਰਟੀਆਂ ਦਬਿਸ਼ ਦੇ ਰਹੀਆਂ ਨੇ।
ਕਾਪੀ ਮਿਲੀ, ਜਿਹਦੇ ਵਿੱਚ ਛੇ ਜਾਣਿਆਂ ਦੇ ਉਹਨਾਂ ਨੇ ਨਾਂ ਲਿਖੇ ਸੀ ਕਿ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਮੈਂ ਜਿਹੜੀ ਸੁਸਾਈਡ ਕੀਤੀ, ਤੇ ਤਿੰਨ ਸੌ ਛੇ ਪਰਚਾ ਦਰਜ ਕਰ ਕੀਤਾ ਤੇ ਅਜੇ ਅਰੈਸਟ ਨਹੀਂ ਕਿਸੇ ਦੀ ਪਈ, ਛਾਪਾਮਾਰੀ ਕਰ ਰਹੇ।
ਸੁਸਾਈਡ ਨੋਟ ਦੇ ਵਿੱਚ ਕਿਹੜੇ ਕਿਹੜੇ ਉਹਨਾਂ ਨੇ ਛੇ ਵਿਅਕਤੀ ਦੱਸੇ?
ਅਹ ਉਹਦਾ ਮਾਂ ਹੈਗੀ ਆ, ਮਤਰਈ, ਪਿਓ, ਤਾਂ ਇੱਕ ਅ, ਦੋਸਤ ਉਹਨਾਂ ਦਾ ਪਾਰਟਨਰਸ਼ਿਪ ਸੀ ਜਿਨ੍ਹਾਂ ਦੇ ਨਾਲ ਬਿਜ਼ਨਸ ਦੀ, ਇੱਕ ਲੇਡੀਜ਼ ਰਜਾਦੇ ਤੋਂ ਕੁਲ- ਕੁਲਵੰਤ ਕੌਰ ਹੈਗੀ ਆ, ਤਾਂ ਇਹ ਛੇ ਜਣੇ ਸੀ।